ਓਹੋ ਉਹ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ, ਉਹ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ, ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ, ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ। ਹੌਕੇ ਹਾਵਿਆਂ ਦੀ ਰੱਖ ਅੱਗ ਉੱਤੇ ਜਿੰਦ ਪੈਂਦੀ, ਗਮਾਂ ਵਾਲੀ ਕਾੜ੍ਹਨੀ ਚ ਕਾੜ੍ਹਨੀ, ਉਹ ਗਮਾਂ ਵਾਲੀ ਕਾੜ੍ਹਨੀ ਚ ਕਾੜ੍ਹਨੀ। ਇਸ਼ਕੇ ਦੀ ਤੱਕੜੀ ਚ ਤੁਲਦਾ ਏ ਜਦੋਂ ਕੋਈ, ਇਸ਼ਕੇ ਦੀ ਤੱਕੜੀ ਚ ਤੁਲਦਾ ਏ ਜਦੋਂ ਕੋਈ, ਕੰਮ ਆਉਣ ਝੂਠੇ ਨਾ ਸਹਾਰੇ, ਹਾਏ ਇਸ਼ਕ ਦਾ ਰੋਗ ਬੁਰਾ। ਯਾਰੀ ਸੋਚ ਕੇ, ਹਾਏ ਨੀ ਯਾਰੀ ਸੋਚ ਕੇ, ਉਹ ਯਾਰੀ ਸੋਚ ਕੇ ਲਾਵੀਂ ਨੀ ਮੁਟਿਆਰੇ, ਹਾਏ ਇਸ਼ਕ ਦਾ ਰੋਗ ਬੁਰਾ। ਹੋ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ, ਉਹ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ, ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ, ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ। ਹੌਕੇ ਹਾਵਿਆਂ ਦੀ ਰੱਖ ਅੱਗ ਉੱਤੇ ਜਿੰਦ ਪੈਂਦੀ, ਗਮਾਂ ਵਾਲੀ ਕਾੜ੍ਹਨੀ ਚ ਕਾੜ੍ਹਨੀ, ਹੇ ਗਮਾਂ ਵਾਲੀ ਕਾੜ੍ਹਨੀ ਚ ਕਾੜ੍ਹਨੀ। ਇਸ਼ਕੇ ਦੀ ਤੱਕੜੀ ਚ ਤੁਲਦਾ ਹੈ ਜਦੋਂ ਕੋਈ, ਹਾਏ ਇਸ਼ਕੇ ਦੀ ਤੱਕੜੀ ਚ ਤੁਲਦਾ ਹੈ ਜਦੋਂ ਕੋਈ, ਕੰਮ ਆਉਂਦੇ ਨਾ ਝੂਠੇ ਲਾਰੇ, ਇਸ਼ਕ ਦਾ ਰੋਗ ਬੁਰਾ। ਯਾਰੀ ਸੋਚ ਕੇ ਲਾਈਂ ਨੀ, ਯਾਰੀ ਸੋਚ ਕੇ ਲਾਈਂ ਨੀ, ਯਾਰੀ ਸੋਚ ਕੇ ਲਾਈਂ ਨੀ ਮੁਟਿਆਰੇ, ਇਸ਼ਕ ਦਾ ਰੋਗ ਬੁਰਾ। ਰੂਪ ਦੇ ਪੁਜਾਰੀ ਬਣ ਇਸ਼ਕ ਦੇ ਵਪਾਰੀ ਜਦੋਂ ਯਾਰੀਆਂ ਦਾ ਵਣਜ ਕਮਾਉਂਦੇ ਨੇ, ਜਦੋਂ ਯਾਰੀਆਂ ਦਾ ਵਣਜ ਕਮਾਉਂਦੇ ਨੇ। ਉਹ ਲੁੱਟ ਪੁੱਟ ਰੂਪ ਕਰ ਸੁੱਟਦੇ ਕਰੂਪ, ਉਹਦੇ ਪਿੱਛੋਂ ਫਿਰ ਸਾਰ ਨਾ ਥਿਆਉਂਦੇ ਨੇ, ਉਹਦੇ ਪਿੱਛੋਂ ਫਿਰ ਸਾਰ ਨਾ ਥਿਆਉਂਦੇ ਨੇ। ਅੱਜ ਕੱਲ੍ਹ ਮਹੀਵਾਲ ਵਾਅਦਾ ਕਰ ਸੋਹਣੀ ਨਾਲ, ਅੱਜ ਕੱਲ੍ਹ ਮਹੀਵਾਲ ਵਾਅਦਾ ਕਰ ਸੋਹਣੀ ਨਾਲ, ਆਪ ਲੱਗਦੇ ਨਾ ਲਾਉਂਦੇ ਨੇ ਕਿਨਾਰੇ, ਇਸ਼ਕ ਦਾ ਰੋਗ ਬੁਰਾ। ਓ ਯਾਰੀ ਸੋਚ ਕੇ ਹਾਏ ਨੀ, ਯਾਰੀ ਸੋਚ ਕੇ, ਓ ਯਾਰੀ ਸੋਚ ਕੇ ਲਾਵੀਂ ਨੀ ਮੁਟਿਆਰੇ, ਹਾਏ ਇਸ਼ਕ ਦਾ ਰੋਗ ਬੁਰਾ। ਓ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ, ਓ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ।
ਹੋ ਮਿਲਦੇ ਹੀ ਨੈਣ ਇਹੋ ਗੱਲ ਸਾਰੇ ਕਹਿਣ, ਤੋੜ ਚੰਨ ਤਾਰੇ ਅੰਬਰੋਂ ਲਿਆ ਦਿਆਂ, ਤੋੜ ਚੰਨ ਤਾਰੇ ਅੰਬਰੋਂ ਲਿਆ ਦਿਆਂ। ਹੋ ਹੋਏ ਮਿਲਦੇ ਹੀ ਨੈਣ ਸਾਰੇ ਇਹੋ ਗੱਲ ਕਹਿਣ, ਤੋੜ ਚੰਨ ਤਾਰੇ ਅੰਬਰੋਂ ਲਿਆ ਦਿਆਂ, ਤੋੜ ਚੰਨ ਤਾਰੇ ਅੰਬਰੋਂ ਲਿਆ ਦਿਆਂ। ਉਹ ਸਦਰਾਂ ਦੇ ਫੁੱਲ ਸੁਣ ਮੇਰੀ ਬੁਲਬੁਲ, ਤੇਰੀ ਉਹ ਜ਼ੁਲਫਾਂ ਦੇ ਵਿੱਚ ਮੈਂ ਸਜਾ ਦਿਆਂ, ਤੇਰੀ ਜ਼ੁਲਫਾਂ ਦੇ ਵਿੱਚ ਮੈਂ ਸਜਾ ਦਿਆਂ। ਦੇਖ ਇਹੋ ਸਾਰੇ ਹੋਕਾ ਪਿੱਛੋਂ ਕਰ ਜਾਣ ਧੋਖਾ, ਦੇਖ ਇਹੋ ਸਾਰੇ ਹੋਕਾ ਪਿੱਛੋਂ ਕਰ ਜਾਣ ਧੋਖਾ, ਤੁਰ ਜਾਂਦੇ ਫਿਰ ਲੁੱਟ ਕੇ ਨਜ਼ਾਰੇ, ਇਸ਼ਕ ਦਾ ਰੋਗ ਬੁਰਾ। ਓ ਯਾਰੀ ਸੋਚ ਕੇ, ਹਾਏ ਨੀ ਯਾਰੀ ਸੋਚ ਕੇ, ਓ ਯਾਰੀ ਸੋਚ ਕੇ, ਓ ਸੋਚ ਸੋਚ ਕੇ ਲਾਵੀਂ ਨੀ ਮੁਟਿਆਰੇ, ਇਸ਼ਕ ਦਾ ਰੋਗ ਬੁਰਾ। ਯਾਰੀ ਸੋਚ ਕੇ ਲਾਵੀਂ ਨੀ ਮੁਟਿਆਰੇ, ਇਸ਼ਕ ਦਾ ਹੋ ਰੋਗ ਬੁਰਾ। ਉਹ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ, ਉਹ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ, ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜਨੀ, ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜਨੀ। ਹੋਕੇ ਹਾਵਿਆਂ ਦੀ ਰੱਖ ਅੱਗ ਉੱਤੇ ਜਿੰਦ, ਉਹ ਹੋਕੇ ਹਾਵਿਆਂ ਦੀ ਰੱਖ ਅੱਗ ਉੱਤੇ ਜਿੰਦ, ਪੈਂਦੀ ਗਮਾਂ ਵਾਲੀ ਕਾੜਨੀ ਚ ਕਾੜਨੀ, ਉਹ ਗਮਾਂ ਵਾਲੀ ਕਾੜਨੀ ਚ ਕਾੜਨੀ। ਇਸ਼ਕੇ ਦੀ ਤੱਕੜੀ 'ਚ ਤੁਲਦਾ ਏ ਜਦੋਂ ਕੋਈ, ਇਸ਼ਕੇ ਦੀ ਤੱਕੜੀ 'ਚ ਤੁਲਦਾ ਏ ਜਦੋਂ ਕੋਈ, ਕੰਮ ਆਉਂਦੇ ਝੂਠੇ ਨਾ ਸਹਾਰੇ, ਇਸ਼ਕ ਦਾ ਰੋਗ ਬੁਰਾ, ਹਾਏ ਇਸ਼ਕ ਦਾ ਰੋਗ ਬੁਰਾ। ਯਾਰੀ ਸੋਚ ਕੇ ਲਾਵੀਂ ਨੀ, ਓ ਯਾਰੀ ਸੋਚ ਕੇ ਲਾਵੀਂ ਨੀ, ਜ਼ਰਾ ਸੋਚ ਕੇ ਲਾਵੀਂ ਨੀ ਮੁਟਿਆਰੇ, ਹੋ ਇਸ਼ਕ ਦਾ ਰੋਗ ਬੁਰਾ। ਹਾਏ ਇਸ਼ਕੇ ਦਾ ਤਈਆ ਜੋ ਨਚਾਵੇ ਥਾਂ ਥਾਂ ਥਈਆ, ਗੱਲ ਕਿਸੇ ਦੇ ਰਹੇ ਨਾ ਕੋਈ ਵੱਸ ਦੀ, ਗੱਲ ਕਿਸੇ ਦੇ ਰਹੇ ਨਾ ਕੋਈ ਵੱਸ ਦੀ। ਹੋਏ ਇਸ਼ਕੇ ਦਾ ਤਈਆ ਜੋ ਨਚਾਵੇ ਥਾਂ ਥਾਂ ਥਈਆ, ਗੱਲ ਕਿਸੇ ਦੇ ਰਹੇ ਨਾ ਕੋਈ ਵੱਸ ਦੀ, ਗੱਲ ਕਿਸੇ ਦੇ ਰਹੇ ਨਾ ਕੋਈ ਵੱਸ ਦੀ। ਲਾ ਕੇ ਲੋਕ ਲੱਜ ਚਾਹੇ ਰੱਬ ਰੋਕੇ ਜੱਗ, ਪ੍ਰੀਤ ਗਲੀਆਂ ਦੇ ਵਿੱਚ ਖੂਬ ਨੱਚਦੀ, ਉਹ ਗਲੀਆਂ ਦੇ ਵਿੱਚ ਖੂਬ ਨੱਚਦੀ। ਉਹ ਲੱਖ ਜਾਵੇ ਡੁੱਲ ਡੁੱਲ ਪਵੇ ਫੇਰ ਵੀ ਨਾ ਮੁੱਲ, ਉਹ ਲੱਖ ਜਾਵੇ ਡੁੱਲ ਡੁੱਲ ਪਵੇ ਫੇਰ ਵੀ ਨਾ ਮੁੱਲ, ਨਾ ਦੁੱਖ ਸੁੱਖ ਫਿਰ ਕੋਈ ਵਿਚਾਰੇ, ਇਸ਼ਕ ਦਾ ਰੋਗ ਬੁਰਾ। ਜਾਵੇ ਲੱਖ ਡੁੱਲ ਡੁੱਲ ਪਵੇ ਫੇਰ ਵੀ ਨਾ ਮੁੱਲ, ਉਹ ਲੱਖ ਪਵੇ ਜਾਵੇ ਲੱਖ ਡੁੱਲ ਡੁੱਲ, ਪਵੇ ਫੇਰ ਵੀ ਨਾ ਮੁੱਲ, ਨਾ ਦੁੱਖ ਸੁੱਖ ਫਿਰ ਕੋਈ ਵਿਚਾਰੇ, ਇਸ਼ਕ ਦਾ ਰੋਗ ਬੁਰਾ। ਹੋ ਯਾਰੀ ਸੋਚ ਕੇ ਲਾਵੀਂ ਨੀ ਮੁਟਿਆਰੇ, ਇਸ਼ਕ ਦਾ ਰੋਗ ਬੁਰਾ। ਆਜ਼ਾਦ ਆਖਦਾ ਏ ਸੱਚ, ਬਚ ਸਕਦੀ ਤਾਂ ਬਚ। ਆਜ਼ਾਦ ਆਖਦਾ ਏ ਸੱਚ, ਬਚ ਸਕਦੀ ਤਾਂ ਬਚ। ਜਾਣ ਬੁੱਝ ਕੇ ਮੁਸੀਬਤਾਂ ਸਹੇੜਨਾ, ਜਾਣ ਬੁੱਝ ਕੇ ਮੁਸੀਬਤਾਂ ਸਹੇੜਨਾ। ਉਹ ਚੱਬੇ ਪਿੰਡ ਵਿੱਚ ਕਿਸੇ ਸੁਣਨੀ ਨਹੀਂ ਇੱਕ, ਹਾਏ ਚੱਬੇ ਪਿੰਡ ਵਿੱਚ ਕਿਸੇ ਸੁਣਨੀ ਨਹੀਂ ਇੱਕ, ਤੈਨੂੰ ਸਮਝਾਉਣ ਆਉਣਾ ਕਿਸੇ ਫੇਰ ਨਾ, ਤੈਨੂੰ ਸਮਝਾਉਣ ਆਉਣਾ ਕਿਸੇ ਫੇਰ ਨਾ। ਪਾ ਕੇ ਉਮਰਾਂ ਦੇ ਰੋਣੇ ਤੇਥੋਂ ਝੱਲ ਨਹੀਂ ਓ ਹੋਣੇ, ਨੀ ਪਾ ਕੇ ਉਮਰਾਂ ਦੇ ਰੋਣੇ ਤੇਥੋਂ ਝੱਲ ਨਹੀਂ ਓ ਹੋਣੇ। ਪੈਣੇ ਗਿਣਨੇ ਰਾਤਾਂ ਨੂੰ ਰੋਜ਼ ਤਾਰੇ, ਇਸ਼ਕ ਦਾ ਰੋਗ ਬੁਰਾ। ਆਜ਼ਾਦ ਆਖਦਾ ਏ ਸੱਚ, ਬਚ ਸਕਦੀ ਤਾਂ ਬਚ। ਜਾਣ ਬੁੱਝ ਕੇ ਮੁਸੀਬਤਾਂ ਸਹੇੜਨਾ, ਜਾਣ ਬੁੱਝ ਕੇ ਮੁਸੀਬਤਾਂ ਸਹੇੜਨਾ। ਹਾਏ ਚੱਬੇ ਪਿੰਡ ਵਿੱਚ ਕਿਸੇ ਸੁਣਨੀ ਨਾ ਇੱਕ, ਤੈਨੂੰ ਸਮਝਾਉਣ ਆਉਣਾ ਕਿਸੇ ਫੇਰ ਨਾ, ਉਹ ਸਮਝਾਉਣ ਆਉਣਾ ਕਿਸੇ ਫੇਰ ਨਾ। ਉਹ ਪਾ ਕੇ ਉਮਰਾਂ ਦੇ ਰੋਣੇ ਤੇਥੋਂ ਝੱਲ ਨਹੀਂ ਓ ਹੋਣੇ, ਪਾ ਕੇ ਉਮਰਾਂ ਦੇ ਰੋਣੇ ਤੇਥੋਂ ਝੱਲ ਨਹੀਂ ਹੋਣੇ, ਤੈਨੂੰ ਪੈਣੇ ਗਿਣਨੇ ਰਾਤਾਂ ਨੂੰ ਰੋਜ਼ ਤਾਰੇ, ਇਸ਼ਕ ਦਾ ਹੋਏ ਰੋਗ ਬੁਰਾ। ਯਾਰੀ ਸੋਚ ਕੇ ਲਾਵੀਂ ਨੀ, ਯਾਰੀ ਸੋਚ ਕੇ ਲਾਵੀਂ ਨੀ, ਉਹ ਸੋਚ ਸੋਚ ਕੇ ਲਾਵੀਂ ਨੀ ਮੁਟਿਆਰੇ, ਇਸ਼ਕ ਦਾ ਰੋਗ ਬੁਰਾ, ਇਸ਼ਕ ਦਾ ਰੋਗ ਬੁਰਾ, ਇਸ਼ਕ ਦਾ ਰੋਗ ਬੁਰਾ। ਉਹ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ।